ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲਓ ਜੀ, ਇੱਕ ਵਾਰ ਫੇਰ ਤੁਹਾਡੇ ਨਾਲ ਲਾਈਵ ਦੇ ਵਿੱਚ ਜੁੜ ਗਏ ਹਾਂ, ਕਿਉਂਕਿ ਪਹਿਲਾਂ ਠੰਡਾ ਸੀ ਜੀ ਮਾਹੌਲ, ਲਾਈਵ ਬੰਦ ਕਰਤਾ ਸੀ ਤੇ ਇੱਕ ਵਾਰ ਫੇਰ ਜਿਹੜਾ ਮਾਹੌਲ ਆ ਹੁਣ ਕੀ ਆ ਤੁਹਾਨੂੰ ਦਿਖਾਉਂਦੇ ਆ। ਸੋ ਨਾਭਾ ਦੇ ਰਿਪੁਦਮਨ ਕਾਲਜ ਦੇ ਵਿੱਚ ਮੌਜੂਦ ਆ, ਜਿੱਥੇ ਜਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੀ ਗਿਣਤੀ ਆ ਜਿਹੜੀ ਚੱਲ ਰਹੀ ਆ। ਨਤੀਜੇ ਕੀ ਆਉਂਦੇ ਨੇ ਉਹ ਜਾਣਨ ਦੇ ਲਈ ਤੁਸੀਂ Tiwana tv ਨੂੰ ਫੋਲੋ ਕਰ ਲਓ। ਤੇ ਹੁਣ ਜਿਹੜੀਆਂ ਹੌਟ ਸੀਟਾਂ ਨੇ, ਜਿੱਦਾਂ ਜਿਲ੍ਹਾ ਪ੍ਰੀਸ਼ਦ ਦੀ ਸੀਟ ਆ ਜੌਨ ਟੋੜਾ ਅਤੇ ਚਹਿਲ ਤੋਂ ਦੀਪਾ ਰਾਮਗੜ੍ਹ ਜੀ ਚੋਣ ਲੜ ਰਹੇ ਨੇ ਬਲਾਕ ਸੰਮਤੀ, ਇਹ ਸੀਟਾਂ ਦੇ ਰਿਜ਼ਲਟ ਨੇ ਜਿਹੜੇ ਹੁਣ ਤੋਂ ਥੋੜ੍ਹੇ ਟਾਈਮ ਬਾਅਦ ਆ ਜਾਣੇ ਨੇ। ਤੇ ਤੁਸੀਂ Tiwana tv ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ Tiwana tv ਤੇ ਮਿਲਦੀ ਰਹਿਣੀ ਆ। ਫੇਸਬੁੱਕ ਤੇ ਹੁਣ ਲਾਈਵ ਨਹੀਂ ਹੋਣਾ ਜੀ, ਕਿਉਂਕਿ ਜਿਹੜਾ ਫੋਨ ਸੀ ਉਹਦੀ ਬੈਟਰੀ ਡੈੱਡ ਹੋ ਗਈ ਆ। ਤੇ ਹੁਣ ਹੈਲੋ, ਸਤਿ ਸ਼੍ਰੀ ਅਕਾਲ ਜੀ। ਵੀਰੇ, YouTube ਤੇ ਚੱਲ ਰਿਹਾ, ਫੋਨ ਬੰਦ ਉਹ ਹੋ ਗਿਆ ਡਾਊਨ, ਤੇ YouTube ਤੇ ਤੁਸੀਂ ਦੇਖ ਸਕਦੇ ਹੋ। ਹਾਂਜੀ ਹਾਂਜੀ, YouTube Tiwana tv ਤੇ ਦੇਖ ਲਓ। ਨਹੀਂ ਨਹੀਂ, ਹਾਲੇ ਆਈ ਨਹੀਂ ਜੀ। ਹਾਂਜੀ ਹਾਂਜੀ, ਉਹਦੀ ਬੈਟਰੀ ਲੋ ਹੋ ਗਈ ਹੈ ਜੀ, YouTube ਤੇ ਦੇਖ ਸਕਦੇ ਹੋ ਤੁਸੀਂ। ਹਾਂਜੀ ਹਾਂਜੀ। ਸੋ ਫੋਨ ਵੀ ਆ ਰਹੇ ਨੇ ਵੀ ਲਾਈਵ ਬੰਦ ਕਿਉਂ ਕਰ ਦਿੱਤਾ ਗਿਆ। ਸੋ ਲਾਈਵ ਹੈ ਜੀ ਜਿਹੜਾ ਹੁਣ YouTube ਤੇ ਚੱਲ ਰਿਹਾ ਏ। ਸੋ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ YouTube ਤੇ ਜਾ ਕੇ ਤੁਸੀਂ ਰੁਝਾਨ ਨੇ ਜਿਹੜੇ ਉਹ ਦੇਖ ਸਕਦੇ ਹੋ, ਕਿਉਂਕਿ Facebook ਵਾਲੇ ਫੋਨ ਦੀ ਬੈਟਰੀ ਆ ਜਿਹੜੀ ਉਹ ਲੋ ਹੋ ਚੁੱਕੀ ਹੈ ਜੀ। ਹੁਣ ਜਿਹੜੇ ਨਤੀਜੇ ਆਉਣੇ ਨੇ ਉਹ ਨਤੀਜੇ ਇੰਟਰਸਟਿੰਗ ਨਤੀਜੇ ਨੇ ਜੀ ਜਿਹੜੇ ਸਾਹਮਣੇ ਆਉਣੇ ਨੇ। ਸੋ ਤੁਸੀਂ ਨਤੀਜੇ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ, ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ। ਫਿਲਹਾਲ ਕੀ ਨਤੀਜੇ ਆਉਂਦੇ ਨੇ ਇਹ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਅੱਗੇ ਜਾਂਦੇ ਹਾਂ ਜੀ, ਪਹਿਲਾਂ ਜੁੜ ਜਾਓ ਤੁਸੀਂ ਨਾਲ, ਇਹਨੂੰ ਸਾਂਝਾ ਜ਼ਰੂਰ ਕਰ ਦਿਓ ਜੀ WhatsApp ਤੇ ਸਾਰੇ ਗਰੁੱਪਾਂ ਦੇ ਵਿੱਚ, ਜਿੰਨੇ ਵੀ ਗਰੁੱਪ ਨੇ ਉਹਦੇ ਵਿੱਚ ਸਾਂਝਾ ਕਰ ਦਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਮੈਨੂੰ ਵਾਰ-ਵਾਰ ਫੋਨ ਆ ਰਹੇ ਨੇ ਤੇ ਮੇਰਾ ਧਿਆਨ ਉੱਧਰ ਜਾਂਦਾ ਹੈ, ਫਿਰ ਡਿਸਟਰਬ ਹੁੰਦਾ ਜੀ। ਤੁਸੀਂ YouTube ਤੇ ਇਹ ਸਾਰਾ ਸਾਂਝਾ ਕਰ ਦਿਓ ਤਾਂ ਕਿ ਸਾਰੇ ਦੋਸਤਾਂ ਨੂੰ ਪਤਾ ਲੱਗ ਸਕੇ ਕੀ ਰੁਝਾਨ ਆ, ਕੀ ਨਤੀਜੇ ਆਉਂਦੇ ਨੇ। ਜ਼ਰੂਰ ਸ਼ੇਅਰ ਕਰ ਦਿਓ, ਸਾਂਝਾ ਕਰ ਦਿਓ WhatsApp ਗਰੁੱਪਾਂ ਦੇ ਵਿੱਚ। Facebook ਦਾ ਲਾਈਵ ਆ ਜਿਹੜਾ ਉਹ ਬੰਦ ਹੋ ਗਿਆ ਹੈ ਕਿਉਂਕਿ ਬੈਟਰੀ ਡਾਊਨ ਸੀ। ਫਿਲਹਾਲ ਹੁਣ ਤੁਹਾਨੂੰ ਨਤੀਜੇ ਦਿਖਾਉਂਦੇ ਆ YouTube ਤੇ ਸਾਰੇ। ਸੋ ਲਾਈਟਾਂ ਲੱਗ ਚੁੱਕੀਆਂ ਨੇ, ਮਾਹੌਲ ਕੀ ਹੈ ਜੀ ਉਹ ਜਾਣਾਂਗੇ।
ਹਾਂਜੀ ਚੇਅਰਮੈਨ ਜੀ, ਕਿੰਨਾ ਕੁ ਟਾਈਮ ਲੱਗ ਜਾਣਾ ਜੀ? ਬਾਰ-ਬਾਰ ਪੁੱਛ ਰਹੇ ਨੇ। ਚੱਲ ਰਿਹਾ ਜੀ, ਚੱਲ ਰਿਹਾ ਜੀ। ਸੋ ਚੱਲ ਰਿਹਾ ਇਹ ਕਹਿੰਦੇ ਥੋੜੇ ਟਾਈਮ 'ਚ। ਚਹਿਲ ਜ਼ੋਨ ਬਲਾਕ ਸੰਮਤੀ ਦਾ ਜੋ ਜ਼ੋਨ, ਪਾਵਰ ਬੈਂਕ ਹੈਗੀ ਭਾਜੀ? ਪਾਵਰ ਬੈਂਕ ਜ਼ਰੂਰੀ ਆ ਯਾਰ, ਆਹ ਤਾਂ ਡੈੱਡ ਗਿਆ, ਫਿਰ ਬੰਦ ਹੋ ਜਾਣਾ ਈ, ਲਾਈਵ ਬੰਦ ਹੋ ਜਾਣਾ ਈ।
ਉਹ ਸੱਚ, ਉਹ ਨੌਰਾ ਵੀ ਅੱਪ ਜਾ ਰਹੀ ਹੈ ਤਾਂ
ਕਾਕੇ ਨੂੰ ਫੋਨ ਕਰਕੇ ਪੁੱਛੀ ਕਿੰਨੇ ਕੁ ਟਾਈਮ ਚ ਆਉਣਾ ਹੈ। ਕਹ ਯਾਰ ਬੈਟਰੀਆਂ ਵੀ ਲੋ ਹੋ ਗਈਆਂ, ਉਹ ਬੈਟਰੀ ਤੋਂ ਲਾ ਲਾਂਗੇ ਐਮਰਜੈਂਸੀ ਵਾਲੇ ਤੋਂ। ਸੋ ਹੁਣ ਤੋਂ ਕੁਝ ਸਮੇਂ ਦੇ ਬਾਅਦ ਨਤੀਜੇ ਨੇ ਜਿਹੜੇ ਉਹ ਆਉਣੇ ਨੇ। ਚਹਿਲ ਜ਼ੋਨ ਦੇ ਕੀ ਨਤੀਜੇ ਨੇ, ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਜਿਹੜੀ ਵੋਟਾਂ ਦੀ ਕਾਊਂਟਿੰਗ ਹੈ, ਗਿਣਤੀ ਹੈ ਜਿਹੜੀ ਉਹ ਹੋ ਰਹੀ ਆ। ਕਿੱਦਾਂ ਦੇ ਰਿਜ਼ਲਟ ਆਉਂਦੇ ਨੇ, ਕਿਹੜਾ ਉਮੀਦਵਾਰ ਕਿੰਨੀਆਂ ਵੋਟਾਂ ਨਾਲ ਜਿੱਤਦਾ ਹੈ, ਕਿਹਦਾ ਕਿਹਦੇ ਨਾਲ ਮੁਕਾਬਲਾ ਸੀ, ਉਹ ਜਾਣਨ ਦੇ ਲਈ ਤੁਸੀਂ YouTube ਦੇ ਨਾਲ ਜੁੜੇ ਰਹੋ Tiwana tv ਦੇ ਨਾਲ, ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸਾਂਝੀ ਕਰ ਦਿਓ, ਕਿਉਂਕਿ ਪਹਿਲਾਂ ਫੇਸਬੁੱਕ ਤੇ ਲਾਈਵ ਚੱਲਦਾ ਸੀ, ਬੈਟਰੀ ਲੋ ਹੋਣ ਦੇ ਕਾਰਨ ਫੇਸਬੁੱਕ ਤੇ ਲਾਈਵ ਆ ਜਿਹੜਾ ਉਹ ਬੰਦ ਹੋ ਗਿਆ। ਬਹੁਤ ਸਾਰੇ ਸਾਥੀ ਨੇ ਜਿਹੜੇ ਉਹ ਵਾਰ-ਵਾਰ ਫੋਨ ਕਰ ਰਹੇ ਨੇ ਕਿ ਲਾਈਵ ਕਿਉਂ ਬੰਦ ਕਰ ਦਿੱਤਾ ਗਿਆ, ਤਾਂ ਕਿ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਜਾਵੇ ਕਿ ਲਾਈਵ ਆ ਜਿਹੜਾ ਉਹ ਹੁਣ YouTube ਤੇ ਚੱਲ ਰਿਹਾ ਏ। YouTube ਤੇ ਉਹ ਜਾਣਕਾਰੀ ਲੈ ਸਕਦੇ ਨੇ ਜਾ ਕੇ, ਤੇ ਇਹਨੂੰ WhatsApp ਗਰੁੱਪਾਂ ਦੇ ਵਿੱਚ ਸਾਂਝਾ ਜ਼ਰੂਰ ਕਰ ਦਿੱਤਾ ਜਾਵੇ ਤੇ ਤੁਹਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਉਹ YouTube ਤੇ ਮਿਲਦੀ ਰਹਿਣੀ ਆ। ਤੇ ਹੁਣ ਤੋਂ ਕੁਝ ਸਮੇਂ ਬਾਅਦ ਹੀ ਜਿਹੜੇ ਨਤੀਜੇ ਨੇ ਉਹ ਬਲਾਕ ਸੰਮਤੀ ਜ਼ੋਨ ਚਹਿਲ ਦੇ ਆਉਣੇ ਨੇ। ਦੀਪਾ ਰਾਮਗੜ੍ਹ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਜੋ ਚੋਣ ਲੜ ਰਹੇ ਨੇ, ਕੀ ਰਿਜ਼ਲਟ ਆਉਂਦੇ ਨੇ ਉਹ ਜ਼ਰੂਰ ਜਾਣਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ। ਸੋ ਹੁਣ ਤੋਂ ਕੁਝ ਸਮੇਂ ਬਾਅਦ ਜਿਹੜੇ ਨਤੀਜੇ ਨੇ ਉਹ ਆਉਣੇ ਨੇ ਜੀ ਬਲਾਕ ਸੰਮਤੀ ਜ਼ੋਨ ਚਹਿਲ ਦੇ।
ਮੈਂ ਬਣਾ ਕੇ ਉਹ ਸਾਰੀ ਬਣਾ ਰਿਹਾ ਫਿਰ ਤੂੰ ਕਾਪੀ ਪੈਨ ਹੋਣਾ ਯਾਰ ਮੇਰੇ ਕੋਲ। ਨਾ ਨਾ, ਠੀਕ ਹੈ।
ਹਾਂਜੀ ਪ੍ਰਗਟ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਚੱਲ ਰਹੇ ਨੇ ਜੀ ਗਿਣਤੀ?
ਗਿਣਤੀ ਚੱਲ ਰਹੀ ਹੈ ਵਧੀਆ ਜੀ, ਵੇਟ ਕਰ ਰਹੇ ਆ, ਸਾਡਾ ਹਾਲੇ ਨੰਬਰ ਆਇਆ ਨਹੀਂ।
ਹਾਂਜੀ। ਅੱਛਾ।
ਜ਼ੋਨ ਚ ਡਿਊਟੀ ਲੱਗੀ ਵੀ ਸਾਡੀ।
ਠੀਕ ਹੈ ਜੀ, ਠੀਕ ਹੈ।
ਹਾਂ ਜੀ ਹਾਂ,
ਕੀ ਲੱਗ ਰਿਹਾ ਹੈ, ਕਿੱਦਾਂ ਲੱਗ ਰਿਹਾ ਰੁਝਾਨ?
ਲੱਗ ਰਿਹਾ ਵਧੀਆ ਜੀ, ਲੋਕਾਂ ਦਾ ਰੁਝਾਨ ਵਧੀਆ।
ਜੀ ਜੀ ਜੀ।
ਕਾਂਗਰਸ ਪਾਰਟੀ ਤੇ ਜਿੱਤ ਕੇ ਆ ਰਹੇ ਨੇ ਬੰਦੇ, ਅਸੀਂ ਤਾਂ ਵੇਟ ਕਰ ਰਹੇ ਹਾਂ।
ਜੀ।
ਹਾਂਜੀ ਹਾਂ, ਤਕਰੀਬਨ ਦਸ ਗਿਆਰਾਂ ਦੀ ਹੋ ਗਈ ਗਿਣਤੀ, ਬਾਕੀ ਹਾਲੇ ਚੱਲ ਰਹੀ ਹੈ ਜੀ।
ਜੀ। ਜੀ ਹਾਂਜੀ ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ?
ਅਜੇ ਸਾਡੇ ਵਾਲੇ ਯਾਰ ਅਸੀਂ ਤਾਂ ਲੇਟ ਹੋ ਗਏ ਸੀ, ਸਭ ਤੋਂ ਪਹਿਲਾਂ ਦੇ ਆਏ ਵੇ ਆ।
ਹਾਂਜੀ।
ਅਜੇ ਹੁਣ ਸਟਾਰਟ ਹੋਇਆ।
ਠੀਕ ਹੈ ਜੀ, ਸਟਾਰਟ ਹੋ ਗਿਆ ਜੀ ਟੌਹੜਾ ਜ਼ੋਨ?
ਹੁਣ ਹੁਣ ਥੋੜਾ ਜਿਹਾ ਹੁਣ ਸਟਾਰਟ ਹੋਇਆ
ਜੀ। ਕਿੰਨਾ ਕੁ ਟਾਈਮ ਲੱਗ ਜਾਣਾ ਜੀ ਉਮੀਦ?
ਪਤਾ ਨਹੀਂ ਆ, ਅਜੇ ਤਾਂ ਬਹੁਤ ਸਲੋ ਚੱਲ ਰਿਹਾ।
ਸਲੋ ਚੱਲ ਰਿਹਾ ਜੀ ਕੰਮ।
ਹਾਂ, ਅਜੇ ਤਾਂ ਵਿੱਚ ਦੀ ਹੁਣ ਫੇਰ ਸੌਲੀ ਤੇਰਾ ਘੋੜੇ ਦੀ ਚੱਲਦੀ ਆ।
ਹਾਂਜੀ।
ਤੇ ਸਮਝ ਹੀ ਨਹੀਂ ਲੱਗਦੀ ਵੀ ਕਿਵੇਂ ਕਿਵੇਂ ਅੰਦਰ ਚਲੋ ਚੱਲੀ ਜਾਣੀ, ਹੋ ਜੂ ਦੋ ਘੰਟੇ।
ਹਾਂਜੀ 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 ਜੀ ਜੀ ਹਾਂਜੀ ਗੁਰਪ੍ਰੀਤ ਜੀ, ਆਪਣੀ ਚੱਲੀ ਨਹੀਂ ਜੀ ਆਪਣੇ ਵਾਲੇ ਜ਼ੋਨ ਦੀ ਹਲੇ?
ਨਹੀਂ, ਆਪਣਾ ਜ਼ੋਨ ਨਹੀਂ ਹੁਣ, ਮੇਰਾ ਖਿਆਲ ਹੈ ਸਹੌਲੀ ਜ਼ੋਨ ਬੁਲਾਇਆ ਇਹਨਾਂ ਨੇ।
ਜੀ।
ਤੇ ਟੌਹੜਾ ਜ਼ੋਨ ਜਿਹੜਾ ਹੈਗਾ ਹੁਣ ਚੱਲਿਆ ਸ਼ੁਰੂ ਹੋਇਆ।
ਜੀ।
ਤਿੰਨ ਕੁ ਪਿੰਡ ਹੋ ਰਹੇ ਨੇ, ਚਹਿਲ ਹੋਇਆ ਤੇ ਦੋ ਪਿੰਡ ਹੋਰ ਹੋਏ ਨੇ, ਪਰ ਜਿਹੜਾ ਬਹਿਬਲਪੁਰ ਜ਼ੋਨ ਆ ਸ਼ੁਰੂ ਨਹੀਂ ਹੋਇਆ।
ਜੀ ਜੀ ਸੋ ਹਾਲੇ ਬਹਿਬਲਪੁਰ ਜ਼ੋਨ ਆ ਜਿਹੜਾ ਸਟਾਰਟ ਨਹੀਂ ਹੋਇਆ। ਟੌਹੜਾ ਜ਼ੋਨ ਤੋਂ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਉਹਨਾਂ ਦੀ ਗਿਣਤੀ ਹੈ ਜਿਹੜੀ ਸਟਾਰਟ ਹੋ ਚੁੱਕੀ ਹੈ, ਉਹਨਾਂ ਨੂੰ ਅੰਦਰ ਬੁਲਾਇਆ ਗਿਆ ਹੈ। ਸੋ ਕੀ ਰੁਝਾਨ ਆਉਂਦੇ ਨੇ ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ Tiwana tv YouTube ਦੇ ਨਾਲ। ਤੇ ਹੋਈ ਆ ਗੱਲ ਉਹਨਾਂ ਨਾਲ, ਕੀ ਕਹਿੰਦੇ? ਠੀਕ ਹੈ। ਸੋ ਕੀ ਬਣਦਾ, ਕਿੱਦਾਂ ਦੇ ਨਤੀਜੇ ਆਉਂਦੇ ਨੇ ਉਹ ਤੁਹਾਨੂੰ ਦਿਖਾਵਾਂਗੇ। ਜਾਣਨ ਦੇ ਲਈ ਤੁਸੀਂ Tiwana tv YouTube channel ਦੇ ਨਾਲ ਜੁੜੇ ਰਹੋ, ਕਿਉਂਕਿ ਬਹੁਤ ਸਾਰੇ ਸਾਥੀ ਫੋਨ ਕਰ ਰਹੇ ਨੇ ਕਿ ਲਾਈਵ ਕਿਉਂ ਬੰਦ ਕਰ ਦਿੱਤਾ ਗਿਆ। ਲਾਈਵ ਜੀ ਫੇਸਬੁੱਕ ਤੇ ਬੰਦ ਕਰ ਦਿੱਤਾ ਗਿਆ ਹੈ ਕਿਉਂਕਿ ਉਸ ਫੋਨ ਦੀ ਬੈਟਰੀ ਹੈ ਜਿਹੜੀ ਉਹ ਲੋ ਹੋ ਗਈ ਆ। ਹੁਣ ਜਿਹੜਾ ਲਾਈਵ ਆ ਉਹ YouTube ਤੇ ਚੱਲ ਰਿਹਾ ਹੈ। ਇਸ ਨੂੰ ਵੱਧ ਤੋਂ ਵੱਧ WhatsApp ਗਰੁੱਪਾਂ ਦੇ ਵਿੱਚ ਸਾਂਝਾ ਕਰ ਦਿਓ ਜਿਹੜੇ ਸਾਥੀ ਦੇਖ ਰਹੇ ਨੇ, ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ। ਫੋਨ ਕਰ ਕਰਕੇ ਬਾਰ-ਬਾਰ ਵੀਰ ਪੁੱਛ ਰਹੇ ਨੇ ਕਿ ਲਾਈਵ ਬੰਦ ਹੋ ਗਿਆ। ਲਾਈਵ ਬੈਟਰੀ ਬੰਦ ਹੋਣ ਦੇ ਕਾਰਨ ਫੇਸਬੁੱਕ ਤੇ ਲਾਈਵ ਆ ਜਿਹੜਾ ਉਹ ਬੰਦ ਹੋ ਗਿਆ ਜੀ, YouTube ਤੇ ਲਾਈਵ ਚੱਲ ਰਿਹਾ ਏ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਹਾਂਜੀ ਚੇਅਰਮੈਨ ਸਾਹਿਬ, ਕਿੱਦਾਂ ਲੱਗ ਰਿਹਾ, ਚੱਲ ਰਿਹਾ ਜੀ ਗਿਣਤੀ ਦਾ ਕੰਮ?
ਬਿਲਕੁਲ ਚੱਲ ਰਿਹਾ ਜੀ।
ਜੀ।
ਬਹੁਤ ਚਲੋ ਸਾਰੀਆਂ ਪਾਰਟੀਆਂ ਦਾ ਦੂਸਰੇ ਵੀ ਜਿੱਤ ਰਹੇ ਨੇ, ਆਮ ਆਦਮੀ ਪਾਰਟੀ ਜਣੀ ਹਾਲ ਤੱਕ ਫੇਰ ਵੀ ਲੀਡ ਬਣੀ ਹੈ।
ਜੀ ਜੀ। ਜੀ, ਤੇ ਹੁਣ ਕਿਹੜੀ ਪਤਾ ਲੱਗਿਆ ਜੀ ਕਿਹੜੇ ਜ਼ੋਨ ਦਾ ਕਿੱਦਾਂ ਗਿਣਤੀ ਚੱਲ ਰਹੀ ਹੈ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ?
ਜ਼ਿਲ੍ਹਾ ਪ੍ਰੀਸ਼ਦ ਮੱਲੇ ਵਾਲੇ ਜ਼ੋਨ ਤੋਂ ਆ- ਆਮ ਆਦਮੀ ਪਾਰਟੀ ਥੋੜਾ ਅੱਗੇ ਚੱਲ ਰਹੀ ਹੈ ਜੀ।
ਜੀ।
ਬਾਕੀ ਰਿਜ਼ਲਟ ਹਜੇ ਪੂਰਾ ਡਿਕਲੇਅਰ ਨਹੀਂ ਹੋਇਆ।
ਜੀ।
ਆਉਂਦੇ ਥੋੜੇ ਸਮੇਂ ਦੇ ਵਿੱਚ ਹੋ ਜਾਊ।
ਜੀ ਜੀ ਸੋ ਗਿਣਤੀ ਚੱਲ ਰਹੀ ਹੈ ਜੀ, ਥੋੜੇ ਸਮੇਂ ਦੇ ਵਿੱਚ ਪਤਾ ਲੱਗ ਜਾਣਾ ਹੈ ਪੂਰਾ ਰਿਜ਼ਲਟ। ਕਹਿੰਦੇ ਹਾਲੇ ਡਿਕਲੇਅਰ ਨਹੀਂ ਹੋਇਆ ਕੀ ਰਿਜ਼ਲਟ ਆਉਂਦਾ ਇਹ, ਕਿੱਦਾਂ ਦੇ ਰੁਝਾਨ ਹੁੰਦੇ ਨੇ। ਇੱਕ ਹੋਰ ਕੈਂਡੀਡੇਟ ਹੈ ਜਿਹੜਾ ਆਇਆ ਇਹ ਬਾਹਰ, ਤੇ ਉਹਦੇ ਨਾਲ ਵੀ ਗੱਲ ਕਰਾਂਗੇ, ਕਰਾਵਾਂਗੇ ਕਿਹੜੀ ਪਾਰਟੀ ਦੇ ਉਮੀਦਵਾਰ ਨੇ।
ਕੌਰ ਕਾਂਗਰਸ ਵੱਲੋਂ ਘੋੜੇ ਜ਼ੋਨ ਨੰਬਰ ਤੇਰਾਂ ਤੋਂ ਤੇ ਤਕਰੀਬਨ ਢਾਈ ਸੌ ਵੋਟ ਦੀ ਲੀਡ ਤੇ ਜਿੱਤੇ ਨੇ।
ਮੁਕਾਬਲਾ ਕਿਹਦੇ ਨਾਲ ਸੀ?
ਮੁਕਾਬਲੇ ਵਿੱਚ ਜਸਵੀਰ ਸਿੰਘ ਸੀ ਆਪਣੇ ਵੀ ਨਗਰ ਸੀ ਹਰਪਾਲ ਕੌਰ ਜੀ ਆਪ ਦੇ ਜੀ ਤੇ ਅਕਾਲੀ ਦਲ ਦੇ ਸੀ ਰਮਨਜੀਤ ਕੌਰ।
ਤੁਹਾਨੂੰ ਕਿੰਨੀਆਂ ਵੋਟਾਂ ਪਈਆਂ, ਤੁਹਾਡੇ ਵਿਰੋਧੀਆਂ ਨੂੰ ਕਿੰਨੀਆਂ ਵੋਟਾਂ ਪਈਆਂ?
ਤਕਰੀਬਨ ਹਜ਼ਾਰ ਦੇ ਲਵੇ ਸਾਨੂੰ ਪਈ ਹੈ ਜੀ, ਤਕਰੀਬਨ ਸਾਢੇ ਢਾਈ ਸੌ ਦੀ ਲੀਡ ਹੈ ਜੀ।
ਅੱਛਾ, ਸਿਹਰਾ ਕਿਹਨੂੰ ਦਿੰਦੇ ਹੋ ਜੀ?
ਇਹ ਤਾਂ ਸਾਰੇ ਵਰਕਰਾਂ ਨੂੰ ਜੀ ਤੇ ਪਿੰਡ ਵਾਸੀਆਂ ਨੂੰ ਤੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਤੇ ਯਾਰਾਂ ਮਿੱਤਰਾਂ ਨੂੰ।
ਠੀਕ ਹੈ ਜੀ, ਚੱਕੋ ਜੀ ਸਰ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਭਾਈ ਜੀ ਲਾਲ ਸਿੰਘ ਦਾ ਨਾਮ ਹੈ, ਸਾਬਕਾ ਸਰਪੰਚ ਰਾਜਗੜ੍ਹ ਤੋਂ ਜੀ।
ਜੀ, ਅਹ ਕਿਹੜੀ ਪਾਰਟੀ ਵੱਲੋਂ ਜੀ?
ਹਾਂਜੀ ਹਾਂਜੀ। ਮੈਂ ਕਾਂਗਰਸ ਵੱਲੋਂ ਵੀਰੇ।
ਅੱਗੇ ਨੂੰ ਹੋ ਜਾਓ ਜੀ ਥੋੜਾ। ਤੇ ਕ- ਕਿੱਦਾਂ ਜੀ, ਕੌਣ ਲੜ ਰਿਹਾ ਸੀ ਚੋਣ
ਮੇਰੀ ਮਿਸਿਸ ਲੜ ਰਹੀ ਸੀ ਵੀਰੇ, ਪ੍ਰੀਤ ਕੌਰ ਜੀ।
ਜੀ? ਕਿੱਦਾਂ ਰਿਹਾ ਜੀ ਰੁਝਾਨ?
ਬਹੁਤ ਵਧੀਆ ਰੁਝਾਨ ਰਿਹਾ ਵੀਰੇ, ਤਕਰੀਬਨ ਢਾਈ ਸੌ ਦੀ ਲੀਡ ਤੇ ਆਪਣੀ ਜਿੱਤ ਹੋਈ ਹੈ ਜੀ।
ਹੂੰ
ਹਾਂਜੀ ਹਾਂ।
ਜੀ ਜੀ ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ?
ਮੈਂ ਅਹ, ਆਪਣਾ ਆਪ ਸੀ ਵੀਰੇ।
ਆਪ ਨਾਲ ਸੀ ਜੀ।
ਹਾਂਜੀ ਹਾਂ।
ਕਾਂਗਰਸ ਪਾਰਟੀ ਤੋਂ ਤੁਸੀਂ?
ਹਾਂਜੀ, ਕਾਂਗਰਸ ਤੋਂ ਵੀਰੇ।
ਜੀ। ਕਾਂਗਰਸ ਪਾਰਟੀ ਦਾ ਇੱਕ ਹੋਰ ਉਮੀਦਵਾਰ ਆ ਜਿਹੜਾ ਉਹ ਜੇਤੂ ਰਿਹਾ ਏ ਬਲਾਕ ਸੰਮਤੀ ਦਾ ਘੋੜੇ ਜ਼ੋਨ ਤੋਂ। ਸੋ ਹੋਰ ਕਿੱਦਾਂ ਦੇ ਨਤੀਜੇ ਆਉਂਦੇ ਨੇ, ਕੀ ਜਾਣਕਾਰੀ ਸਾਹਮਣੇ ਆਉਂਦੀ ਆ, ਉਹ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਹਾਂਜੀ ਬਾਈ ਜੀ, ਕਿਸ ਤਰ੍ਹਾਂ ਚੱਲ ਰਹੀ ਆ ਗਿਣਤੀ, ਕਿਹੜਾ ਜ਼ੋਨ ਚੱਲ ਰਿਹਾ ਏ, ਕੀ ਗੱਲਬਾਤ ਆ?
ਜ਼ੋਨ ਇਹ ਚੌਦਾਂ ਜੂਨ ਤੱਕ ਤਾਂ ਹੋ ਗਏ ਸੀਗੇ, ਹੁਣ ਚੌਦਾਂ ਤੋਂ ਬਾਅਦ ਇਹ ਇੱਕੀ ਜੂਨ ਤੱਕ ਜਿਹੜੀ ਗਿਣਤੀ ਆ ਉਹ ਚੱਲ ਰਹੀ ਆ। ਬਾਕੀ ਗਿਣਤੀ ਬੜੀ ਵਧੀਆ ਤਰੀਕੇ ਨਾਲ ਚੱਲ ਰਹੀ ਆ।
ਹੂੰ
ਐਵੇਂ ਸਰਕਾਰ ਤੇ ਬਿਨਾਂ ਵਜ੍ਹਾ ਦੂਸ਼ਣ ਵੀ ਨਹੀਂ ਲਾਉਣਾ ਚਾਹੀਦਾ, ਜੋ ਗੱਲ ਸੱਚੀ ਆ ਉਹਨੂੰ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਲੈ ਕੇ ਆਉਣਾ ਚਾਹੀਦਾ।
ਹੂੰ
ਬੜੀ ਸਾਫ਼ ਸੁਥਰੀ ਕਾਊਂਟਿੰਗ ਹੋ ਰਹੀ ਹੈ, ਇਹਦਾ ਸਿਹਰਾ ਐਸਡੀਐਮ ਮੈਡਮ ਨੂੰ ਜਾਂਦਾ, ਪ੍ਰਸ਼ਾਸਨ ਨੂੰ ਜਾਂਦਾ।
ਜੀ
ਤੇ ਬਾਕੀ ਸਾਡਾ ਜ਼ੋਨ ਚੌਵੀ ਨੰਬਰ ਹੈ ਜੀ, ਉਹਦੀ ਹਲੇ ਵਾਰੀ ਆਉਣੀ ਆ।
ਜੀ
ਜਿਸ ਤਰ੍ਹਾਂ ਉਹਦਾ ਰਿਜ਼ਲਟ ਆਊਗਾ ਫਿਰ ਉਹ ਲੋਕਾਂ ਦੇ ਸਾਹਮਣੇ ਦੱਸਾਂਗੇ।
ਜੀ
ਤੇ ਫਿਲਹਾਲ ਜਿਵੇਂ ਰਿਜ਼ਲਟ ਆਇਆ ਉਹਦੇ ਹਿਸਾਬ ਨਾਲ ਸਾਡੀ ਪਾਰਟੀ ਹੈ ਜਿਹੜੀ ਉਹ ਬੜੀ ਵਧੀਆ ਪਰਫਾਰਮ ਕਰ ਰਹੀ ਆ।
ਜੀ
ਤੇ ਉਮੀਦ ਕਰਦੇ ਹਾਂ ਵੀ ਜਿਹੜੀਆਂ ਬਾਕੀ ਦੀਆਂ ਰਹਿੰਦੀਆਂ ਸੀਟਾਂ ਨੇ ਉਹ ਜਿੱਤ ਕੇ ਕਾਂਗਰਸ ਦੀ ਝੋਲੀ ਪਾਵਾਂਗੇ ਤੇ ਕਮੇਟੀ ਬਣਾਵਾਂਗੇ।
ਜੀ ਜੀ ਧੰਨਵਾਦ ਜੀ। ਸੋ ਹਰ ਇੱਕ ਉਮੀਦਵਾਰ ਆ ਜਿਹੜਾ ਉਹ ਜਿੱਤ ਦਾ ਦਾਅਵਾ ਕਰ ਰਿਹਾ, ਹਰ ਇੱਕ ਕੈਂਡੀਡੇਟ ਆਪਣੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਦਾ ਦਾਅਵਾ ਕਰ ਰਿਹਾ ਹੈ। ਫਿਰ ਜੋ ਨਤੀਜੇ ਆ ਰਹੇ ਨੇ ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹੋਰ ਵੱਧ ਤੋਂ ਵੱਧ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਇਸ ਸਮੇਂ ਅਸੀਂ ਰਪਦਮਨ ਕਾਲਜ ਨਾਭਾ ਦੇ ਵਿੱਚ ਮੌਜੂਦ ਹਾਂ, ਜਿੱਥੇ ਵੋਟਾਂ ਦੀ ਗਿਣਤੀ ਹੈ ਜਿਹੜੀ ਚੱਲ ਰਹੀ ਆ। ਸੋ ਕਿਹੜਾ ਉਮੀਦਵਾਰ ਕਿੰਨੇ ਪਾਣੀ 'ਚ ਆ, ਉਹ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਸੋ ਬਾਈ ਯਾਰ ਆਹ ਸੰਨਾ ਨੱਥੂ ਵਾਲੀ ਉਹ ਮੁੰਡੇ ਦਾ ਫੋਨ ਆ ਜਿਹੜਾ ਅੰਦਰ ਗਿਆ ਵਾ, ਉਹ ਮੈਨੂੰ ਫੜਾ ਗਿਆ। ਬਹੁਤ ਫੋਨ ਆ ਰਹੇ ਨੇ, ਆ ਫੜ ਲਾ ਉਹ ਜੀ, ਦਲਜੀਤ ਨੂੰ ਫੜਾ ਦੇ। ਉਹ ਸੰਨਾ ਨੱਥੂ ਵਾਲੀ ਦਾ ਨਹੀਂ ਮੁੰਡਾ ਕਿਹੜਾ ਏ ਉਹ?
ਤੇ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕੌਣ ਕਿੰਨੇ ਪਾਣੀ 'ਚ ਆ ਉਹ ਜ਼ਰੂਰ ਦਿਖਾਵਾਂਗੇ। ਵੋਟਾਂ ਦੇ ਨਤੀਜੇ ਨੇ ਜਿਹੜੇ ਉਹ ਆ ਰਹੇ ਨੇ। ਨਾਭਾ ਦੇ ਰਿਪੁਦਮਨ ਕਾਲਜ ਦੇ ਬਿਲਕੁਲ ਸਾਹਮਣੇ ਮਹਾਰਾਜਾ ਹੀਰਾ ਸਿੰਘ ਲਾਇਬ੍ਰੇਰੀ ਦੇ ਅੱਗੇ ਖੜੇ ਹਾਂ, ਜਿੱਥੇ ਵੋਟਾਂ ਦੀ ਗਿਣਤੀ ਹੈ ਜਿਹੜੀ ਚੱਲ ਰਹੀ ਆ। ਸੋ ਰਾਤ ਦਾ ਸਮਾਂ ਹੋ ਗਿਆ ਜੀ ਫਿਲਹਾਲ, ਪਰ ਫੇਰ ਵੀ ਜਿਹੜੀ ਗਿਣਤੀ ਆ ਉਹ ਚੱਲ ਰਹੀ ਆ। ਹਰ ਇੱਕ ਪਾਰਟੀ ਦਾ ਉਮੀਦਵਾਰ ਹੈ ਜਿਹੜਾ ਉਹ ਜਿੱਤ ਦੀ ਆਸ ਲੈ ਕੇ ਇੱਥੇ ਖੜਾ ਏ। ਸੋ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਜੇ ਫੋਨ ਆਇਆ ਮੈਨੂੰ ਦੱਸ ਦੀ, ਮੈਂ ਉਹ ਤੋਂ ਲਾਈਟ ਫੜ ਲਿਆਉਂਗਾ, ਫਿਰ ਮਾੜਾ ਜਿਹਾ ਉਰੇ ਰੱਖ ਲਈ ਲਾਈਵ ਵਾਲਾ। ਰਾਤ ਦਾ ਮਾਹੌਲ ਦਿਖਾ ਰਹੇ ਹਾਂ ਜੀ ਤੁਹਾਨੂੰ, ਹਨੇਰਾ ਹੋ ਗਿਆ ਏ। ਰਿਪੁਦਮਨ ਕਾਲਜ ਨਾਭਾ ਦੇ ਵਿੱਚ ਮੌਜੂਦ ਹਾਂ, ਜਿੱਥੇ ਵੋਟਾਂ ਦੀ ਗਿਣਤੀ ਚੱਲ ਰਹੀ ਆ। ਸੋ ਵੇਟ ਕੀਤਾ ਜਾ ਰਿਹਾ ਏ ਆਪਣੇ ਆਪਣੇ ਉਮੀਦਵਾਰ ਦੀ ਜਿੱਤ ਦਾ, ਰਿਜ਼ਲਟ ਦਾ ਵੇਟ ਜਿਹੜਾ ਕੀਤਾ ਜਾ ਰਿਹਾ ਏ। ਸੋ ਹਰ ਇੱਕ ਪਾਰਟੀ ਦਾ ਉਮੀਦਵਾਰ, ਹਰ ਇੱਕ ਪਾਰਟੀ ਦਾ ਵਰਕਰ, ਵਲੰਟੀਅਰ, ਆਗੂ ਸਾਹਿਬਾਨ ਇੱਥੇ ਬੈਠੇ ਨੇ। ਕਿਹੜਾ ਕਿੰਨੇ ਪਾਣੀ 'ਚ ਆ ਇਹ ਤਾਂ ਸਮਾਂ ਹੀ ਦੱਸੇਗਾ। ਸੋ ਹਾਂਜੀ ਗੋਲੂ ਜੀ, ਕਿਹੜੀ ਪਾਰਟੀ ਤੋਂ? ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ ਹੋ ਤੁਸੀਂ?
ਹਾਂ ਵੀਰ ਜੀ, ਹਾਂਜੀ, ਉਮੀਦਵਾਰ ਹਾਂ ਜੀ।
ਬਹੁਜਨ ਸਮਾਜ ਪਾਰਟੀ ਤੋਂ। ਕੀ ਲੱਗ ਰਿਹਾ, ਕਿੱਦਾਂ ਦਾ ਰੁਝਾਨ ਲੱਗ ਰਿਹਾ ਜੀ?
ਮੈਂ ਠੀਕ ਲੱਗ ਰਿਹਾ ਜੀ ਹਜੇ ਤਾਂ।
ਅੱਛਾ, ਹਾਲੇ ਚੱਲਿਆ ਨਹੀਂ ਤੁਹਾਡਾ ਜ਼ੋਨ?
ਹਾਂ ਜੀ, ਨਹੀਂ ਚੱਲਿਆ ਨਹੀਂ ਸਾਰਾ ਜੀ।
ਜੀ ਜੀ। ਸੋ ਹਾਂਜੀ, ਹਾਂ ਬੇਟੇ, ਹੂੰ ਫੋਨ ਆਇਆ ਏ, ਸੋ ਘਰੋਂ ਆਇਆ ਫਿਰ।
ਇੱਕ ਆਪ ਲੈ ਗਈ ਐਂ ਲਾ ਲਓ ਵੀ ਬਸ ਪੰਜ ਲਿਆ ਧਰਮਿੰਦਰ ਦਾ ਆਮ ਪਾਰਟੀ ਮੱਲੇਵਾਲ ਜ਼ੋਨ ਤੋਂ।
ਇੱਕ ਸੀਟ ਅਕਾਲੀ ਦਲ ਜ਼ਿਲ੍ਹਾ ਪ੍ਰੀਸ਼ਦ ਦੀ ਲੈ ਜਿੱਤ ਚੁੱਕੀ ਆ ਤੇ ਹੋਰ ਗਿਣਤੀਆਂ ਨੇ ਜਿਹੜੀਆਂ ਚੱਲ ਰਹੀਆਂ ਨੇ। ਤਕਰੀਬਨ ਪੰਦਰਾਂ ਦੇ ਕਰੀਬ ਜਿਹੜੀਆਂ ਬਲਾਕ ਸੰਮਤੀ ਦੀ ਉਮੀਦਵਾਰ ਨੇ ਉਹਨਾਂ ਦੀ ਗਿਣਤੀਆਂ ਹੋ ਚੁੱਕੀਆਂ ਨੇ। ਇੱਕ ਅਕਾਲੀ ਦਲ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ ਜਿਹੜੀ ਉਹ ਜਿੱਤ ਚੁੱਕੀ ਆ। ਸੋ ਅੱਗੇ ਕੀ ਰੁਝਾਨ ਆਉਂਦਾ ਹੈ, ਕਿੱਦਾਂ ਦੇ ਨਤੀਜੇ ਆਉਂਦੇ ਨੇ। ਹੁਣ ਜਿਹੜਾ ਰਿਜ਼ਲਟ ਆਉਣਾ ਹੈ ਜੀ ਸ਼ਾਇਦ ਉਹ ਚਹਿਲ ਜ਼ੋਨ ਤੋਂ ਆਉਣਾ ਹੈ। ਸੋ ਹਰ ਇੱਕ ਦੀ ਅੱਖ ਹੈ ਜਿਹੜੀ ਉਹ ਚਹਿਲ ਦੇ ਬਲਾਕ ਸੰਮਤੀ ਜ਼ੋਨ ਤੇ ਬਣੀ ਹੋਈ ਆ, ਕਿਉਂਕਿ ਉੱਥੋਂ ਆਮ ਆਦਮੀ ਪਾਰਟੀ ਦੇ ਜੋ ਭਾਦਸੋਂ ਤੋਂ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ ਦੀਪਾ ਰਾਮਗੜ੍ਹ, ਉਹ ਚੋਣ ਲੜ ਰਹੇ ਨੇ। ਸੋ ਕਿੱਦਾਂ ਦੇ ਰਿਜ਼ਲਟ ਆਉਂਦੇ ਨੇ, ਕੀ ਰੁਝਾਨ ਆਉਂਦਾ ਏ, ਉਹ ਵੀ ਜ਼ਰੂਰ ਜਾਣਾਂਗੇ। ਫਿਲਹਾਲ ਤੁਸੀਂ ਦੇਖਦੇ ਰਹੋ Tiwana tv. ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਹਨੂੰ WhatsApp ਗਰੁੱਪਾਂ ਦੇ ਵਿੱਚ ਸਾਂਝਾ ਜ਼ਰੂਰ ਕਰ ਦਿਓ ਜੀ, ਤਾਂ ਕਿ ਹਰ ਇੱਕ ਤੱਕ ਇਹ ਜਾਣਕਾਰੀ ਹੈ ਜਿਹੜੀ ਪਹੁੰਚ ਸਕੇ, ਕਿਉਂਕਿ ਪਹਿਲਾਂ ਨਾਲ ਲਾਈਵ ਹੈ ਜਿਹੜਾ ਉਹ ਫੇਸਬੁੱਕ ਤੇ ਚੱਲਦਾ ਸੀ, ਉਸ ਮੋਬਾਈਲ ਦੀ ਬੈਟਰੀ ਬੰਦ ਹੋਣ ਦੇ ਕਾਰਨ ਫੇਸਬੁੱਕ ਤੇ ਲਾਈਵ ਆ ਜਿਹੜਾ ਉਹ ਬੰਦ ਹੋ ਚੁੱਕਿਆ ਏ। ਫਿਲਹਾਲ YouTube ਤੇ ਲਾਈਵ ਚੱਲ ਰਿਹਾ ਏ। ਇਹਨੂੰ ਵੱਧ ਤੋਂ ਵੱਧ WhatsApp ਗਰੁੱਪਾਂ ਦੇ ਵਿੱਚ ਸਾਂਝਾ ਕੀਤਾ ਜਾਵੇ ਤਾਂ ਕਿ ਹਰ ਇੱਕ ਵੀਰ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਕੀ ਨਤੀਜੇ ਆਉਂਦੇ ਨੇ, ਕੀ ਰਿਜ਼ਲਟ ਆਉਂਦਾ ਏ, ਉਹ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ। ਫਿਲਹਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਉਹ ਬਾਇਆ।